ਮੇਰਾ ਨਾਮ ਵਰਿੰਦਰ ਕਪੂਰ, ਭੋਲਾ ਸ਼ੰਕਰ ਐਂਡ ਕੰਪਨੀ ਤੋਂ ਅਸੀਂ ਝੰਡਾ ਗਰਾਊਂਡ ਵਿੱਚ ਫਿਰ ਹੇਰਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਲੈ ਕੇ ਆਏ ਹਾਂ ਤੇ ਲੋਕਾਂ ਵਾਸਤੇ ਇੱਥੇ ਕਈ ਨਵੀਆਂ ਆਈਟਮਾਂ, ਜਿਵੇਂ ਕਿ ਲੰਡਨ ਬ੍ਰਿਜ, ਦੁਬਈ ਸਿਟੀ, ਮੰਦਿਰ, ਕਈ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ ਜੋ ਤੁਸੀਂ ਪਹਿਲੇ ਰਾਜਪੁਰਾ ਝੰਡਾ ਗਰਾਊਂਡ ਦੇ ਵਿੱਚ ਪਹਿਲੇ ਨਹੀਂ ਦੇਖੀਆਂ ਹੋਣਗੀਆਂ, ਜਿਸ ਵਿੱਚ ਬੁਰਜ ਖਲੀਫਾ, ਅਲਫਾ ਟਾਵਰ, ਕਈ ਬਹੁਤ ਹੀ ਬਿਹਤਰੀਨ ਚੀਜ਼ਾਂ ਨੇ। ਸੇਲਸ ਦੇ ਸਟਾਲਸ ਵੀ ਨੇ, ਖਿਡੌਣਿਆਂ ਦੀਆਂ ਦੁਕਾਨਾਂ ਵੀ ਹੈ, ਜਿੱਥੇ ਤੁਹਾਨੂੰ ਇੱਕ ਛੱਤ ਦੇ ਅੰਦਰ ਪੂਰਾ ਮਨੋਰੰਜਨ ਮੇਲਾ ਦੇਖਣ ਨੂੰ ਮਿਲੂਗਾ। ਤੇ ਫਿਰ ਹੇਰਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗੀ, ਜਿਸ ਦੇ ਤਿੰਨ ਸ਼ੋਅ ਹੋਇਆ ਕਰਨਗੇ, ਇੱਕ ਵਜੇ, ਚਾਰ ਵਜੇ, ਸਾਢੇ ਸੱਤ ਵਜੇ। ਕੱਲ ਸੰਡੇ ਵਾਲੇ ਦਿਨ ਚਾਰ ਮਈ ਨੂੰ ਐਮਐਲਏ ਸਾਹਿਬ ਵੱਲੋਂ ਇਸ ਦੀ ਓਪਨਿੰਗ ਕੀਤੀ ਜਾਊਗੀ, ਜੋ ਕਿ ਇੱਕ ਹੀ ਸ਼ੋਅ ਚਲਾਇਆ ਜਾਊਗਾ ਸ਼ਾਮੀ ਸਾਢੇ ਸੱਤ ਵਜੇ। ਉਸ ਤੋਂ ਬਾਅਦ ਰੋਜ਼ਾਨਾ ਤਿੰਨ ਸ਼ੋਅ ਚਲਾਏ ਜਾਣਗੇ, ਜਿਸ ਵਿੱਚ ਕਿ ਤੁਹਾਨੂੰ ਸਰਕਸ ਵੀ ਦਾ ਵੀ ਆਨੰਦ ਵੀ ਲੈ ਸਕਦੇ ਹੋ, ਨਾਲ ਤੁਸੀਂ ਝੂਲੇ ਵੀ ਲੈ ਲਗਾ ਲੈ ਸਕਦੇ ਹੋ। ਪੌਣੇ ਦੋ ਘੰਟੇ ਦਾ ਸਰਕਸ ਦਾ ਸ਼ੋਅ ਹੋਊਗਾ, ਜਿਸ ਵਿੱਚ ਤੁਹਾਨੂੰ ਕਈ ਜਾਨਵਰ ਵੀ ਦੇਖਣ ਨੂੰ ਮਿਲਣਗੇ, ਕਈ ਹੋਰ ਵੀ ਆਈਟਮਾਂ ਦੇਖਣ ਨੂੰ ਮਿਲੂਗੀਆਂ, ਕਈ ਆਰਟਿਸਟ ਦੇਖਣ ਨੂੰ ਮਿਲੂਗੇ, ਮੰਗੋਲੀਅਨ ਆਰਟਿਸਟ ਵੀ ਦੇਖਣ ਨੂੰ ਮਿਲੂਗੇ ਤੇ ਕਈ ਹੋਰ ਜਿਮਨਾਸਟਿਕ ਆਈਟਮਸ ਵੀ ਦੇਖਣ ਨੂੰ ਮਿਲੂਗੀਆਂ। ਤੇ ਲੋਕ ਇੱਥੇ ਆ ਕੇ ਸ਼ਾਪਿੰਗਸ ਵੀ ਕਰ ਸਕਦੇ ਨੇ, ਝੂਲੇ ਵੀ ਲੈ ਸਕਦੇ ਨੇ, ਸਭ ਖਾਣ ਪੀਣ ਦੇ ਸਟਾਲਸ ਵੀ ਦੇਖਣ ਨੂੰ ਮਿਲੂਗੇ। ਲਾਈਟਿੰਗ ਦਾ ਇੱਕ ਨਵਾਂ ਪ੍ਰਦਰਸ਼ਨ ਦੇਖਣ ਨੂੰ ਮਿਲੂਗਾ, ਜੋ ਕਿ ਰਾਜਪੁਰਾ ਝੰਡਾ ਗਰਾਊਂਡ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ।
ਕਿੰਨੇ ਸਾਲਾਂ ਤੋਂ ਤੁਸੀਂ ਸਰਕਸ ਤੇ ਝੂਲਿਆਂ ਦਾ ਕੰਮ ਕਰਦੇ ਹੋ?
ਇਹ ਅਰਾਊਂਡ ਸੱਤਰ ਸਾਲ ਪੁਰਾਣੀ ਸਰਕਸ ਹੈ, ਜਿਸ ਵਿੱਚ ਫਿਰ ਹੇਰਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਹੈ। ਲੋਕਾਂ ਦੇ ਲਈ ਇੱਥੇ ਅਸੀਂ ਝੰਡਾ ਗਰਾਊਂਡ ਦੇ ਵਿੱਚ ਲੈ ਕੇ ਆਏ ਹਾਂ ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਜਦ ਰਾਇਲ ਸਰਕਸ ਵਿੱਚ ਫਿਲਮ ਦੀ ਸ਼ੂਟਿੰਗ ਹੋਈ ਸੀ, ਉਹ ਕਿਹੜੀ ਜਗ੍ਹਾ ਹੋਈ ਸੀ ਤੇ ਕਦ ਹੋਈ ਸੀ?
ਸਰ, ਇਹ ਬੰਬੇ ਦੇ ਵਿੱਚ ਕੀਤੀ ਗਈ ਸੀ ਜਿਹੜੀ ਰਾਇਲ ਸਰਕਸ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ, ਤੇ ਉਸ ਦੀ ਜਿਹੜੀ ਦੋ ਹਜ਼ਾਰ ਦੋ ਸਨ ਦੇ ਵਿੱਚ ਕੀਤੀ ਗਈ ਸੀ। ਜਿਹੜੀ ਤੁਸੀਂ ਆਪਾਂ ਦੇਖਦੇ ਹਾਂ ਫਿਰ ਹੇਰਾ ਫੇਰੀ ਮੂਵੀ, ਉਦੋਂ ਵਿੱਚ ਦੀ ਦੋ ਹਜ਼ਾਰ ਦਸ ਵਿੱਚ ਕੀਤੀ ਗਈ ਸੀਗੀ। ਕਈ ਸ਼ੂਟਿੰਗਾਂ ਇਸ ਸਰਕਸ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹੈ ਤੇ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਟਾਈਮ ਤੇ ਸ਼ੋਅ ਵੀ ਚੇਂਜ ਹੁੰਦੇ ਨੇ। ਡੇਲੀ ਦੇ ਵਿੱਚ ਕੁਛ ਨਾ ਕੁਛ ਨਵੀਆਂ ਆਈਟਮਾਂ ਵੀ ਪਾਈਆਂ ਜਾਂਦੀਆਂ ਤੇ ਅਸੀਂ ਇਹੀ ਕਹਿਣਾ ਚਾਹਾਂਗੇ ਚਾਹੇ ਪੂਰੇ ਰਾਜਪੁਰਾ ਦੇ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਕਿੰਨੇ ਦਿਨ ਚੱਲੇਗੀ?
ਇੱਥੇ ਇੱਕ ਮਹੀਨਾ ਰੱਖਿਆ ਚਲਾਈ ਜਾਏਗੀ ਸਰ। ਇਹ ਕੱਲ ਜਿੱਦਾਂ ਚਾਰ ਤਰੀਕ ਨੂੰ ਸ਼ੁਰੂ ਕੀਤੀ ਜਾ ਰਹੀ ਹੈ, ਦੋ ਜੂਨ ਤੱਕ ਚਲਾਈ ਜਾਏਗੀ। ਬਾਕੀ ਲੋਕਾਂ ਦੇ ਰਿਸਪੌਂਸ ਦੇ ਉੱਤੇ ਹੈ, ਉਸ ਨੂੰ ਅੱਗੇ ਵੀ ਹੋਰ ਵੀ ਵਧਾਇਆ ਜਾ ਸਕਦਾ।
ਸਰਕਸ ਦੇ ਇਲਾਵਾ ਇੱਥੇ ਹੋਰ ਕੁਝ ਕੀ ਦੇਖਣ ਨੂੰ ਹੈਗਾ?
ਇੱਥੇ ਦੁਬਈ ਸਿਟੀ ਦੇਖਣ ਨੂੰ ਮਿਲੂਗੀ ਤੁਹਾਨੂੰ, London bridge, Burj Khalifa, Alpha tower, ਮੰਦਿਰ ਵੀ ਦੇਖਣ ਨੂੰ ਮਿਲੂਗਾ ਤੁਹਾਨੂੰ। ਇੱਥੇ ਕਈ ਚੀਜ਼ਾਂ ਦੇਖਣ ਨੂੰ ਮਿਲੂਗੀਆਂ ਜੋ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣਨਗੇ। ਖਾਣ ਪੀਣ ਦੇ ਸਟਾਲਸ ਹੋਣਗੇ, ਜਿਹਦਾ ਬੰਬੇ ਤੋਂ ਭੇਲਪੂਰੀ ਦਾ ਸਟਾਲਸ ਆਇਆ ਹੈ, ਦਿੱਲੀ ਤੋਂ ਚ- ਚਾਟ ਭੰਡਾਰ ਦਾ ਸਟਾਲ ਆਇਆ ਹੈ, ਕਿ ਅਲੱਗ-ਅਲੱਗ ਚੀਜ਼ਾਂ ਨੂੰ ਅਸੀਂ ਇਕੱਠੀਆਂ ਕਰਕੇ ਰਾਜਪੁਰਾ ਵਾਸੀਆਂ ਵਾਸਤੇ ਇੱਥੇ ਝੰਡਾ ਗਰਾਊਂਡ ਦੇ ਵਿੱਚ ਲੈ ਆਏ ਹਾਂ।
ਬੱਚਿਆਂ ਵਾਸਤੇ ਕੀ ਕੁਝ ਖਾਸ ਐਕਟੀਵਿਟੀ ਹੋਏਗੀ?
ਬੱਚਿਆਂ ਵਾਸਤੇ ਬੱਚਿਆਂ ਦੇ ਝੂਲੇ ਨੇ ਸਰ। ਸਰਕਸ ਦੇ ਵਿੱਚ ਉਹਨਾਂ ਨੂੰ ਕਈ ਚੀਜ਼ਾਂ ਇਲੈਕਟ੍ਰੋਨਿਕ, ਜਿੱਦਾਂ ਡਾਇਨਾਸੌਰ ਨੇ, ਜੋ ਪ੍ਰਜਾਤੀ ਖਤਮ ਹੋ ਚੁੱਕੀ ਹੈ, ਉਹ ਇਲੈਕਟ੍ਰੋਨਿਕ ਇਹਨਾਂ ਨੂੰ ਡਾਇਨਾਸੌਰ ਇੱਥੇ ਦੇਖਣ ਨੂੰ ਮਿਲਣਗੇ। ਗੁਰੀਲਾ ਦੇਖਣ ਨੂੰ ਮਿਲੂਗਾ ਇਲੈਕਟ੍ਰੋਨਿਕ। ਤੇ ਇਦਾਂ ਹੀ ਲ- ਲੋਕਾਂ ਲਈ, ਜਦੋਂ ਸਰਕਸਾਂ ਦੇ ਵਿੱਚ ਜਾਨਵਰ ਖਤਮ ਹੋ ਗਏ ਨੇ, ਪਰ ਅਸੀਂ ਲੋਕਾਂ ਦੇ ਲਈ ਜਾਨਵਰ ਲੈ ਕੇ ਆਏ ਹਾਂ ਕਿ ਬੱਚਿਆਂ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਹੋ- ਲੱਗੇ ਜੋ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਜਿੱਦਾਂ ਪੰਜਾਬ ਆਪਣੀ ਪੰਜ ਦਰਿਆਵਾਂ ਦੀ ਧਰਤੀ ਹੈ, ਮੇਲਿਆਂ ਦੀ ਧਰਤੀ ਹੈ, ਤੇ ਅਸੀਂ ਉਸ ਚੀਜ਼ ਨੂੰ ਜੀਵਿਤ ਰੱਖਣਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਵੀ ਇਹੀ ਆਸ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਲਿਆ ਕੇ ਇਸ ਚੀਜ਼ ਬਾਰੇ ਬੱਚਿਆਂ ਨੂੰ ਜਾਗਰੂਕ ਕਰਵਾਓ।
ਕਹਿਣਾ ਚਾਹੁੰਦੇ ਹੋ, ਜਿਵੇਂ ਸਰਕਸ ਦਾ ਟ੍ਰੈਂਡ ਵੈਸੇ ਘਟਦਾ ਜਾ ਰਿਹਾ ਓਵਰਆਲ ਦੇਖਿਆ ਜਾਏ ਤਾਂ ਆਪਣੇ ਦੇਸ਼ ਵਿੱਚ?
ਕਿੰਨੇ ਕੁ
ਹਾਂਜੀ ਸਰ, ਸਰਕਸ ਦਾ ਟ੍ਰੈਂਡ ਘਟਦਾ ਜਾ ਰਿਹਾ, ਤਾਂ ਹੀ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ। ਬਹੁਤ ਹੀ ਸਰਕਸਾਂ ਖਤਮ ਹੋ ਗਈਆਂ, ਕੋਈ ਰਾਉਂਡਡ ਅੱਗੇ ਜਿੱਦਾਂ ਹਜ਼ਾਰਾਂ ਦੀ ਗਿਣਤੀਆਂ ਸਰਕਸਾਂ ਹੁੰਦੀਆਂ ਸੀ, ਉਹ ਸੌਆਂ ਦੀ ਗਿਣਤੀਆਂ 'ਚ ਰਹਿ ਗਈਆਂ। ਬਹੁਤ ਘਟ ਗਿਆ ਹੈ ਟ੍ਰੈਂਡ ਤੇ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਵੱਧ ਤੋਂ ਵੱਧ ਇਸ ਦਾ ਆ ਕੇ ਆਨੰਦ ਮਾਣੋ।